ਅੱਜ ਮਿਤੀ 12 ਫਰਵਰੀ ਦਿਨ ਬੁੱਧਵਾਰ ਨੂੰ ਸ੍ਰੀ ਗੁਰੂ ਰਵਿਦਾਸ ਜਨਮ ਅਸਥਾਨ ਗੁਰੂ ਦੀ ਨਗਰੀ ਕਾਂਸ਼ੀ ਬਨਾਰਸ ਵਿਖੇ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਦਿਹਾੜਾ ਬੜੀ ਹੀ ਸ਼ਰਧਾ ਅਤੇ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਦੇਸ਼ਾਂ ਵਿਦੇਸ਼ਾਂ ਵਿੱਚੋਂ ਸਤਿਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਕਾਂਸ਼ੀ ਬਨਾਰਸ ਵਿਖੇ ਸਤਿਗੁਰਾਂ ਦੇ ਦਰਸ਼ਨ ਕਰਨ ਪਹੁੰਚੀਆਂ। ਇਸ ਮੌਕੇ ਯੂਰਪ ਦੀ ਇੱਕ ਕੰਟਰੀ ਗ੍ਰੀਸ ਤੋਂ ਆਈਆਂ ਸੰਗਤਾਂ ਨੇ ਪਿਓਰ ਸੋਨੇ ਦੇ ਹਰ ਦੇ ਨਿਸ਼ਾਨ ਸਾਹਿਬ ਸ੍ਰੀ ਗੁਰੂ ਰਵਿਦਾਸ ਜਨਮ ਅਸਥਾਨ ਕਾਂਸ਼ੀ ਵਿਖੇ ਚੜ੍ਹਾਏ। ਇਸ ਮੌਕੇ ਜ਼ਿਲ੍ਹਾ ਜਲੰਧਰ ਤੋਂ ਆਈਆਂ ਸੰਗਤਾਂ ਨੇ ਲਗਾਤਾਰ 5 ਦਿਨ ਤੱਕ ਲਗਾਤਾਰ ਗੁਰੂ ਮਹਾਰਾਜ ਜੀ ਦਾ ਅਤੁੱਟ ਚਾਹ ਪਕੌੜਿਆਂ ਦਾ ਲੰਗਰ ਚਲਾਇਆ, ਜਿੱਥੇ ਕਿ ਕੌਮੀ ਗਾਇਕ ਅਤੇ ਗੀਤਕਾਰ ਜਨਾਬ ਓਮੀ ਕਾਲੇ ਸੰਘਿਆ ਜੀ ਵੀ ਕਾਂਸ਼ੀ ਵਿਖੇ ਗੁਰੂ ਦੀਆਂ ਪਿਆਰੀਆਂ ਸੰਗਤਾਂ ਨੂੰ ਲੰਗਰ ਛਕਾਉਂਦੇ ਨਜ਼ਰ ਆਏ। ਵੇਖੋ ਸਾਡੇ ਪੱਤਰਕਾਰ ਜੱਸੀ ਗੱਡੂ ਦੀ ਖਾਸ ਰਿਪੋਰਟ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋ ਸੰਗਤ ਜੀ, ਅਸੀਂ ਇਸ ਸਮੇਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਸਥਾਨ ਮੰਦਿਰ ਦੀ ਉਹ ਪਵਿੱਤਰ ਧਰਤੀ ਤੇ ਖੜ੍ਹੇ ਹਾਂ, ਜਿੱਥੇ ਗੁਰੂ ਰਵਿਦਾਸ ਮਹਾਰਾਜ ਜੀ ਨੇ ਅਵਤਾਰ ਧਾਰਿਆ। ਤੁਸੀਂ ਦੇਖ ਸਕਦੇ ਆ, ਜਿੱਥੇ ਲੱਖਾਂ ਦੀ ਗਿਣਤੀ ਵਿੱਚ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਇਕੱਲਾ ਜਲੰਧਰ ਹੀ ਨਹੀਂ, ਪੰਜਾਬ ਹੀ ਨਹੀਂ, ਭਾਰਤ ਹੀ ਨਹੀਂ, ਦੁਨੀਆ ਦੇ ਕੋਨੇ-ਕੋਨੇ ਤੋਂ ਪਹੁੰਚ ਰਹੀਆਂ ਆ। ਤੇ ਇੱਥੇ ਤੁਸੀਂ ਦੇਖ ਸਕਦੇ ਆ, ਚਾਹ ਤੇ ਪਾਪੜਾਂ ਜਿਹੜਾ ਲੰਗਰ ਲੱਗਾ ਹੋਇਆ ਆ ਕਾਂਸ਼ੀ ਲੰਗਰ ਸੇਵਾ ਕਮੇਟੀ ਦੇ ਵੱਲੋਂ। ਸਾਡੇ ਨਾਲ ਸਾਡੇ ਸਮਾਜ ਦੇ ਬਹੁਤ ਹੀ ਸਤਿਕਾਰਯੋਗ ਓਮੀ ਕਾਲੇ ਸੰਘਿਆਂ ਵਾਲੇ ਵੀਰ ਰਾਈਟਰ ਆ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹ ਜਿਹੜਾ ਲੰਗਰ ਆ ਕਾਂਸ਼ੀ ਬਨਾਰਸ ਵਿਖੇ ਕਿੰਨਵਾਂ ਲੰਗਰ ਆ ਔਰ ਇਹ ਕਦੋਂ ਤੋਂ ਲੱਗੇ ਹੋਏ ਆ? ਭਾਜੀ, ਜੈ ਗੁਰਦੇਵ, ਜੈ ਭੀਮ ਜੀ।
ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਪਹਿਲਾਂ ਤਾਂ 22 ਲਾਈਵ ਨਿਊਜ਼ ਤੇ ਆਏ ਤੁਸੀਂ, ਤੁਹਾਨੂੰ ਅਸੀਂ ਜੀ ਆਇਆਂ ਆਖਦੇ ਹਾਂ, ਜੱਸੀ ਗੁੱਡੂ ਜੀ ਨੂੰ, ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ 'ਚ ਆਏ। ਔਰ ਸਭ ਤੋਂ ਪਹਿਲਾਂ ਮੈਂ ਆਪ ਸਭ ਨੂੰ ਜਗਤ ਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ 648ਵੇਂ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ। ਜਿਸ ਤਰ੍ਹਾਂ ਤੁਸੀਂ ਸਾਡੇ ਨਾਲ ਸਵਾਲ ਕੀਤਾ ਹੈ ਕਿ ਕਿੰਨਵਾਂ ਲੰਗਰ ਆ ਇਹ ਜੀ, ਕਾਂਸ਼ੀ ਲੰਗਰ ਸੇਵਾ ਕਮੇਟੀ ਪੰਜਾਬ ਜਲੰਧਰ ਤੋਂ ਅਸੀਂ ਇਹ 11ਵਾਂ ਲੰਗਰ ਲਗਾ ਰਹੇ ਹਾਂ, ਸਾਡੇ ਪ੍ਰਧਾਨ ਸੁਖਵਿੰਦਰ ਸਿੰਘ ਕਜਲਾ ਜੀ ਦੀ ਅਗਵਾਈ ਹੇਠ। ਉਹ ਥੋੜ੍ਹਾ ਜਿਹਾ ਇਸ ਸਮੇਂ ਬਾਹਰ ਗਏ ਆ, ਨਹੀਂ ਤਾਂ ਉਹ ਵੀ ਸਾਡੇ ਵਿੱਚ ਜ਼ਰੂਰ ਹੁੰਦੇ।
ਸਰ, ਇਹ ਜਿਹੜੀ ਚਾਹ ਦੀ ਜਿਹੜੀ ਸੇਵਾ ਆ, ਪਹਿਲਾਂ ਸਵੇਰੇ ਪਕੌੜੇ ਵੀ ਚੱਲਦੇ ਸੀਗੇ, ਇਹ ਕਿੰਨੀ ਤਰੀਕ ਤੋਂ ਜਿਹੜਾ ਸਟਾਰਟ ਆ? ਅੱਜ ਤਾਂ 12 ਤਰੀਕ ਹੋ ਗਈ, 12 ਫਰਵਰੀ, ਇਹ ਮਤਲਬ ਕਿੱਦਣ ਤੁਸੀਂ ਆਏ ਸੀਗੇ ਇੱਥੇ ਕਾਂਸ਼ੀ?
ਅਸੀਂ ਜੱਸੀ ਜੀ, ਅਸੀਂ ਆ ਗਏ ਸੀਗੇ 8 ਤਰੀਕ ਨੂੰ ਔਰ 9 ਤਰੀਕ ਰਾਤ ਤੋਂ ਤਕਰੀਬਨ ਨਿਰੰਤਰ ਇਹ ਸੇਵਾਵਾਂ ਚੱਲ ਰਹੀਆਂ ਆ। ਚਾਹ, ਪਕੌੜੇ, ਬ੍ਰੈਡ, ਨਾਸ਼ਤੇ 'ਚ ਬ੍ਰੈਡ, then ਪਾਪੜ, ਔਰ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸਾਰਾ ਕੁਛ ਹੋ ਰਿਹਾ ਆ।
ਸਰ, ਬਹੁਤ ਵੱਡਾ ਅਸੀਂ ਦੇਖਿਆ ਕਿ ਲਗਾਤਾਰ ਹੀ ਸੰਗਤ ਜਿਹੜੀ ਹੈ ਇੱਧਰ ਨੂੰ ਆ ਰਹੀ ਹੈ, ਚਾਹ ਛਕ ਰਹੀ ਹੈ ਔਰ ਜੋ ਪਕੌੜੇ ਜਾਂ ਪਾਪੜ ਛਕ ਰਹੀ ਹੈ। ਬਹੁਤ ਵੱਡਾ ਇਹ ਉਪਰਾਲਾ ਹੈ, ਛੋਟਾ ਉਪਰਾਲਾ ਨਹੀਂ ਹੈਗਾ, ਕਿਉਂਕਿ ਮੇਰੇ ਹਿਸਾਬ ਨਾਲ 3-4 ਦਿਨ ਹੋ ਗਏ ਆ, ਮੈਨੂੰ ਲੱਗਦਾ ਕਿ ਲਗਭਗ ਲੱਖਾਂ ਹੀ ਲੋਕ ਜਿਹੜੇ ਆ, ਅਗਰ ਆਪਾਂ ਲੱਖਾਂ ਲੋਕ ਆਉਂਦੇ ਆ ਤਾਂ ਇੱਧਰ ਨੂੰ ਵੀ ਸਾਰੇ ਆਉਂਦੇ ਆ। ਐਡਾ ਵੱਡਾ ਜਿਹੜਾ ਅਰੇਂਜਮੈਂਟ ਹੈ, ਕਿਵੇਂ ਕੀਤਾ ਹੈ? ਕੌਣ ਕੌਣ ਨੌਜਵਾਨ ਜਿਹੜੇ ਆ, ਕੀ ਤੁਹਾਡੇ ਨਾਲ ਜਿਹੜੇ NRI ਸਾਥੀ ਵੀ ਸਹਿਯੋਗ ਕਰ ਰਹੇ ਜਾਂ ਫਿਰ ਜਿਹੜੇ ਨੌਜਵਾਨ ਖੜ੍ਹੇ ਆ, ਇਹਨਾਂ ਦੇ ਵੱਲੋਂ ਵੀ ਉਪਰਾਲਾ ਕੀਤਾ ਜਾਂਦਾ ਹੈ?
ਦੇਖੋ ਜੀ, ਇਹ ਸੰਗਤ ਦੇ ਸਹਿਯੋਗ ਦੇ ਨਾਲ ਸਾਰਾ ਕੁਛ ਆ। ਇਹ ਜਿੰਨੇ ਸਾਥੀ ਸਾਡੇ ਇਹ ਕਮੇਟੀ ਮੈਂਬਰ ਆਉਂਦੇ ਆ, ਇਹ ਆਪਣੀ ਕਿਰਤ ਕਮਾਈ 'ਚੋਂ ਸਾਨੂੰ ਦਾਨ ਦਿੰਦੇ ਆ ਔਰ ਅਸੀਂ ਇੱਕ ਬਿੱਲ ਬੁੱਕ ਛਪਾਈ ਹੁੰਦੀ ਆ, ਉਹ ਵੀ ਇਹਨਾਂ ਨੂੰ ਦੇ ਦਈਦੀ ਆ ਕਿ ਤੁਸੀਂ ਆਪਣੇ ਸੱਜਣ ਮਿੱਤਰਾਂ ਤੋਂ, ਰਿਸ਼ਤੇਦਾਰਾਂ ਤੋਂ, NRI ਵੀਰਾਂ ਤੋਂ ਮਾਇਆ ਇਕੱਠੀ ਕਰਕੇ ਲੈ ਕੇ ਆਓ, ਔਰ ਇਹ ਲੈ ਕੇ ਆਉਂਦੇ ਆ। ਔਰ ਉਹ ਸਾਰੇ ਜੋ ਮਾਇਆ ਇਕੱਠੀ ਹੁੰਦੀ ਆ, ਉਸ ਮਾਇਆ ਦੇ ਨਾਲ ਅਸੀਂ ਇਹ ਲੰਗਰ ਨੂੰ ਸਿਰੇ ਚਾੜ੍ਹਦੇ ਹਾਂ। ਔਰ ਇੱਥੇ ਵੀ ਅਸੀਂ ਜਦੋਂ ਮੌਜੂਦ ਹੁੰਦੇ ਹਾਂ, ਇੱਥੇ ਵੀ ਬਹੁਤ ਦਾਨੀ ਸੱਜਣ ਆ ਕੇ ਸਾਨੂੰ ਦਾਨ ਕਰਦੇ ਆ। ਅਸੀਂ ਸਾਰਿਆਂ ਦਾ ਬਹੁਤ ਰਿਣੀ ਹਾਂ, ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਇੰਨਾ ਸਹਿਯੋਗ ਸਾਡੇ ਨਾਲ ਕਰਦੇ ਆ।
ਸਰ, ਅਸੀਂ ਦੇਖਿਆ ਕਿ ਬਹੁਤ ਸਾਰੇ ਨੌਜਵਾਨ ਜਿਹੜੇ ਆ ਤਨ ਮਨ ਧਨ ਤੋਂ ਸੇਵਾਵਾਂ ਕਰ ਰਹੇ ਆ, ਕੁਝ ਸਾਡੀਆਂ ਭੈਣਾਂ ਮਾਤਾਵਾਂ ਵੀ ਲੱਗੀਆਂ ਹੋਈਆਂ ਆ। ਸੰਗਤ ਬਹੁਤ ਵੱਡੇ ਪੱਧਰ ਤੇ ਆ ਰਹੀ ਹੈ। ਕੀ ਜਿੱਦਾਂ ਮਤਲਬ ਇਸ ਤਰ੍ਹਾਂ ਤਾਂ ਨਹੀਂ ਹੁੰਦਾ ਕਿ ਮਤਲਬ ਸਮਾਨ ਥੁੜ ਜਾਂਦਾ ਜਾਂ ਫਿਰ ਜਿੱਦਾਂ ਕਹਿ ਲਓ ਕਿ ਪੈਸੇ ਜਿੱਦਾਂ ਘੱਟ ਬਣੇ ਹੋਣ ਪਰ ਜਾਂ ਜ਼ਿਆਦਾ ਜਿਹੜਾ ਲਾਗਤ ਲੱਗ ਗਈ ਹੋਵੇ, ਇਸ ਤਰ੍ਹਾਂ ਵੀ ਹੁੰਦਾ ਕਦੇ?
<laughs> ਅਸੀਂ ਜਿਵੇਂ ਕਹਿੰਦੇ ਆ ਕਿ ਗੁਰੂ ਮਹਾਰਾਜ ਦਾ ਕੋਈ ਵੀ ਕਾਰਜ ਕਰੋ, ਉਹਦੇ ਵਿੱਚ ਥੋਟ ਨਹੀਂ ਆਉਂਦੀ, ਔਰ ਉਸੇ ਤਰ੍ਹਾਂ ਇਹ ਨਿਰੰਤਰ ਚੱਲ ਰਿਹਾ ਆ। ਔਰ ਮੈਂ ਇੱਕ ਛੋਟੀ ਜਿਹੀ ਗੱਲ ਤੁਹਾਨੂੰ ਦੱਸਦਾ ਆ ਕਿ 9 ਤਰੀਕ ਤੋਂ ਜਿਉਂ ਚੱਲਿਆ ਆ ਲੰਗਰ, 9 ਤਰੀਕ ਨੂੰ ਚਾਹ ਦੇ ਤਕਰੀਬਨ ਅਸੀਂ 10 ਤੋਂ 15 ਕੁ ਪਤੀਲੇ ਲੱਗੇ ਰਾਤ ਨੂੰ। ਅਗਲੇ ਦਿਨ ਸਵੇਰ ਤੋਂ ਚਾਹ ਸਟਾਰਟ, ਪੂਰੀ ਰਾਤ ਚੱਲਦਾ ਰਿਹਾ, ਕੁਛ 25 ਤੋਂ 30। ਔਰ ਅੱਜ ਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਆ, ਅੱਜ ਸ਼ਾਮ ਨੂੰ, ਰਾਤ ਨੂੰ ਵੀ ਪੂਰੇ ਆ। ਹੁਣ ਤੱਕ ਤਕਰੀਬਨ 35 ਤੋਂ 40 ਪਤੀਲੇ ਛਕਲੇ, ਜਿਹਨਾਂ ਨੂੰ ਆਪਾਂ ਵੱਡੇ ਕਹਿ ਲਈਏ, ਉਹ ਲੱਗ ਚੁੱਕੇ ਆ। ਔਰ ਗੁਰੂ ਮਹਾਰਾਜ ਦੀ ਐਸੀ ਕਿਰਪਾ ਆ ਕਿ ਕੋਈ ਮਾਇਆ ਦੀ ਕਮੀ ਨਹੀਂ ਆਉਂਦੀ। ਕੁਛ ਸਾਡੇ ਸੱਜਣ ਇਹੋ ਜਿਹੇ ਨੇ, ਸਾਡੇ ਕਮੇਟੀ ਮੈਂਬਰ ਨੇ, ਉਹ ਕਿਸੇ ਗੱਲੋਂ ਸਾਨੂੰ ਡੋਲਣ ਨਹੀਂ ਦਿੰਦੇ ਵੀ ਤੁਸੀਂ ਹੱਲਾਸ਼ੇਰੀ ਪੂਰੀ ਦਿੰਦੇ ਆ। ਸਾਡੇ ਪ੍ਰਧਾਨ ਜੀ ਸੁਖਵਿੰਦਰ ਕਜਲਾ ਜੀ, ਗੁਰਮੁਖ ਸਿੰਘ ਫੌਜੀ ਜੀ, ਸਾਡੇ ਮਿੱਤਰ ਕੁਲਵੀਰ ਜੀ ਔਰ ਸਾਡੇ ਹੋਰ ਸੱਜਣ ਆ ਜਿਹੜੇ ਕਿ ਸਾਨੂੰ ਕਿਸੇ ਗੱਲ ਤੋਂ ਥੋਟ ਨਹੀਂ ਆਉਣ ਦਿੰਦੇ।
ਸਰ, ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਮਾਜ ਨੂੰ, ਕੌਮ ਨੂੰ ਇੱਕ ਸੁਨੇਹਾ ਕੀ ਦੇਣਾ ਚਾਹੁੰਦੇ ਆ ਕਿ ਸੰਗਤ ਜਿਹੜੀ ਹੈ ਸਤਿਗੁਰਾਂ ਦੇ ਮਿਸ਼ਨ ਨਾਲ ਵੀ ਜੁੜੇ, ਬਾਣੀ ਨਾਲ ਵੀ ਜੁੜੇ ਔਰ ਜੋ ਸਤਿਗੁਰੂ ਜੀ ਚਾਹੁੰਦੇ ਸੀ ਉਹ ਵੀ ਯਾਨੀ ਉੱਧਰ ਨੂੰ ਵੀ ਜਿਹੜਾ ਧਿਆਨ ਦੇਣ?
ਦੇਖੋ ਜੀ, ਸੰਗਤ ਨੂੰ ਅਸੀਂ ਮੈਸੇਜ ਤਾਂ ਇਹੀ ਦੇਵਾਂਗੇ, ਆਪਣੇ ਵਿੱਚ ਨਿਮਰਤਾ, ਪਿਆਰ, ਭਾਈਚਾਰਾ ਪਹਿਲਾਂ, ਸਭ ਤੋਂ ਪਹਿਲਾਂ ਇਸ ਚੀਜ਼ ਨੂੰ ਰੱਖੋ। ਉਸ ਤੋਂ ਉਪਰੰਤ ਅਸੀਂ ਜਦੋਂ ਸਾਡੇ ਵਿੱਚ ਇਹ ਚੀਜ਼ਾਂ ਆ ਗਈਆਂ, ਨਿਮਰਤਾ, ਪਿਆਰ, ਭਾਈਚਾਰਾ, ਅਸੀਂ ਸਭ ਕੁਝ ਹਾਸਲ ਕਰ ਸਕਦੇ ਹਾਂ। ਔਰ ਗੁਰੂ ਮਹਾਰਾਜ ਦਾ ਜੋ ਉਪਦੇਸ਼ ਸੀਗਾ, ਬੇਗਮਪੁਰਾ ਸ਼ਹਿਰ ਕੋ ਨਾਓ, ਉਸ ਨੂੰ ਅਸੀਂ ਸਰ ਕਰ ਸਕਦੇ ਹਾਂ, ਉਸ 'ਤੇ ਪਹੁੰਚ ਸਕਦੇ ਹਾਂ।
ਬਹੁਤ ਬਹੁਤ ਧੰਨਵਾਦ। ਸੋ ਸੰਗਤ ਜੀ, ਤੁਸੀਂ ਦੇਖ ਸਕਦੇ ਆ ਕਾਂਸ਼ੀ ਜਿਹੜੀ ਲੰਗਰ ਕਮੇਟੀ ਆ, ਕਾਂਸ਼ੀ ਲੰਗਰ ਸੇਵਾ ਕਮੇਟੀ ਜਿਹੜੀ ਹੈ, ਪਿਛਲੇ 11 ਸਾਲਾਂ ਤੋਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਾਨ ਮੰਦਿਰ ਤੇ ਆ ਕੇ ਸੇਵਾਵਾਂ ਨਿਭਾ ਰਹੀ ਹੈ। ਦੇਖ ਸਕਦੇ ਆ 9 ਤਰੀਕ ਤੋਂ ਨਿਰੰਤਰ ਸੇਵਾਵਾਂ ਆ। ਪਕੌੜਿਆਂ ਦਾ ਲੰਗਰ ਵੀ ਚੱਲਦਾ ਸੀਗਾ, ਹੁਣ ਦੇਖ ਸਕਦੇ ਪਾਪੜ ਚਾਹ ਦਾ ਨਿਰੰਤਰ ਚੱਲਦਾ ਪਿਆ ਆ। ਸੋ ਸੰਗਤ ਜੀ, ਆਪਾਂ ਤੁਹਾਨੂੰ ਦਿਖਾਉਣਾ ਚਾਹੁੰਦੇ ਆ, ਬਹੁਤ ਵੱਡੇ ਲੈਵਲ ਦੇ ਉੱਤੇ ਜਿਹੜਾ ਇਹ ਨੌਜਵਾਨਾਂ ਦੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਕਾਂਸ਼ੀ ਲੰਗਰ ਸੇਵਾ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਹਨਾਂ ਸਾਰੇ ਹੀ ਨੌਜਵਾਨਾਂ ਭੈਣਾਂ ਭਰਾਵਾਂ ਦੇ ਉੱਤੇ ਮਿਹਰਾਂ ਭਰਿਆ ਹੱਥ ਰੱਖਣ, ਕਿਉਂਕਿ ਬਹੁਤ ਵੱਡਾ ਉਪਰਾਲਾ ਹੈ। ਜਿੱਥੇ ਕਾਂਸ਼ੀ ਬਨਾਰਸ ਦੇ ਵਿੱਚ ਡੇਰਾ ਸੱਚਖੰਡ ਬੱਲਾਂ ਦੇ ਵੱਲੋਂ ਸੰਗਤਾਂ ਦੇ ਲਈ ਰਹਿਣ ਸਹਿਣ ਲਈ, ਖਾਣ ਪੀਣ ਲਈ ਲੰਗਰ ਲਗਾਏ ਜਾਂਦੇ ਆ, ਉੱਥੇ ਹੀ ਇਸ ਕਮੇਟੀ ਵੱਲੋਂ ਡੇਰੇ ਦਾ ਸਹਿਯੋਗ ਕੀਤਾ ਜਾਂਦਾ, ਸੰਗਤਾਂ ਲਈ ਚਾਹ ਦਾ ਉਪਰਾਲਾ ਜਿਹੜਾ ਕੀਤਾ ਜਾਂਦਾ ਆ। ਸੋ ਸੰਗਤ ਦੇਖ ਸਕਦੇ ਆ, ਨਿਰੰਤਰ ਹੀ ਜਿਹੜੀਆਂ ਸੇਵਾਵਾਂ ਜਾਰੀ ਆ। ਵੱਡੇ ਪੱਧਰ ਤੇ ਜਿਹੜੇ 9 ਤਰੀਕ ਤੋਂ ਲੈ ਕੇ ਹੁਣ ਤੱਕ ਜਿਹੜਾ ਆ ਇੱਥੇ ਲੰਗਰ ਚਲਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਆ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ 9 ਤਰੀਕ ਤੋਂ ਹੀ ਲੱਖਾਂ ਜਿਹੜੀਆਂ ਸੰਗਤਾਂ ਇੱਥੇ ਆ ਚੁੱਕੀਆਂ। ਦੇਖ ਸਕਦੇ ਸੇਵਾਦਾਰ ਸੇਵਾਵਾਂ ਕਰ ਰਹੇ ਆ ਤੇ ਭੈਣਾਂ ਸਾਡੇ ਭਰਾ ਸਾਰੇ ਲੱਗੇ ਹੋਏ ਆ। ਤੇ ਸੰਗਤ ਜੀ, ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਔਰ ਵੱਧ ਤੋਂ ਵੱਧ ਸਹਿਯੋਗ ਕਰਿਆ ਕਰੋ ਇਹੋ ਜਿਹੇ ਸਾਥੀਆਂ ਨਾਲ ਜਿਹੜੇ ਆਪਣੇ ਸਤਿਗੁਰਾਂ ਦੇ ਜਨਮ ਸਥਾਨ ਮੰਦਿਰ ਤੇ ਆ ਕੇ ਸੇਵਾਵਾਂ ਨਿਭਾਉਂਦੇ ਆ। ਸੰਗਤ ਜੀ, ਸਾਨੂੰ ਮਾਣ ਹੋਣਾ ਚਾਹੀਦਾ ਹੈ ਕਿ ਸਤਿਗੁਰਾਂ ਦੇ ਜਨਮ ਸਥਾਨ ਮੰਦਿਰ ਤੇ ਆ ਕੇ ਕਾਂਸ਼ੀ ਲੰਗਰ ਸੇਵਾ ਕਮੇਟੀ ਵੱਲੋਂ ਜਿਹੜੇ ਮਹਾਨ ਉਪਰਾਲੇ ਕੀਤੇ ਜਾ ਰਹੇ। ਦੇਖ ਸਕਦੇ ਆ ਸੰਗਤਾਂ ਦੇ ਲਈ ਜਿਹੜਾ ਲੰਗਰ ਕੀਤਾ ਜਾ ਰਿਹਾ ਤਿਆਰ। ਜੈ ਗੁਰਦੇਵ।